ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਵੱਲੋਂ ਖੇੜਾ ਬਲਾਕ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਚੋਣ ਪ੍ਰਚਾਰ ਕੀਤਾ ਗਿਆ ਹੈ ਤੇ ਪਿੰਡ ਮੜੋਫਲ ਵਿਖੇ ਜਿਹੜਾ ਕਿ ਸੀਨੀਅਰ ਆਪ ਨੇਤਾ ਅਮਰਿੰਦਰ ਸਿੰਘ ਮੜੋਫਲ ਦੀ ਅਗਵਾਈ ਦੇ ਵਿੱਚ ਚੋਣ ਮੀਟਿੰਗ ਕੀਤੀ ਗਈ ਤੇ ਇਸ ਦੌਰਾਨ ਆਪ ਆਗੂ ਦਿਲਪ੍ਰੀਤ ਸਿੰਘ ਭੱਟੀ ਦੀ ਪ੍ਰੇਰਣਾ ਸਦਕਾ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ।
ਜਿਹੜੀ ਗੱਲ ਕਹਿ ਦੂੰਗਾ। ਖੜੇ ਹੋ ਜਾਓ ਮਾੜਾ ਜਿਹਾ। ਇਹ ਮਡੋਫਲ ਵਾਲੇ ਹਰਾ ਪੈਨ ਠੋਕ ਕੇ ਲਾਉਂਦੇ ਆ, ਰਾਏ ਸਾਹਿਬ ਦੇ ਲਾਇਆ ਸੀ। ਆ ਲਾ ਦਈਏ ਜੀ, ਬੁਲਾ ਦਿਓ ਫਤਿਹ ਫਿਰ। ਬੋਲੇ ਸੋ ਨਿਹਾਲ।
ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ, ਸੀਨੀਅਰ ਆਪ ਨੇਤਾ ਅਮਰਿੰਦਰ ਸਿੰਘ ਮੜੋਫਲ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਕਾਰਜਸ਼ੈਲੀ ਤੋਂ ਲੋਕ ਖੁਸ਼ ਨੇ ਤੇ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੱਡਾ ਹੁੰਗਾਰਾ ਮਿਲ ਰਿਹਾ ਹੈ।
ਪੰਜਾਹ ਲੱਖ ਸਾਡਾ ਫਿਰ ਪੱਕਾ ਜੀ, ਪੱਕਾ ਪੱਕਾ ਹਲਕੇ ਨੂੰ ਦੇਖ ਲਓ। ਇਹ ਤੁਹਾਡਾ ਪਿਆਰ।
ਉਹਨਾਂ ਨੇ ਕਿਹਾ ਕਿ ਸ਼ਹੀਦਾਂ ਦੀ ਪਵਿੱਤਰ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ ਹੈਰੀਟੇਜ ਸ਼ਹਿਰ ਬਣਾਇਆ ਜਾਵੇਗਾ। ਆਪ ਆਗੂ ਦਿਲਪ੍ਰੀਤ ਸਿੰਘ ਭੱਟੀ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਅਤੇ ਹਲਕਾ ਵਿਧਾਇਕ ਲਖਵੀਰ ਸਿੰਘ ਰਾਏ ਦੀ ਅਗਵਾਈ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਤੇ ਜਿਸ ਨਾਲ ਫਤਿਹਗੜ੍ਹ ਸਾਹਿਬ ਤੋਂ ਗੁਰਪ੍ਰੀਤ ਸਿੰਘ ਜੀਪੀ ਨੂੰ ਭਰਵਾਂ ਹੁੰਗਾਰਾ ਮਿਲਿਆ।
ਜੀਪੀ ਸਰਦਾਰ ਲਖਵੀਰ ਸਿੰਘ ਰਾਏ, ਭਗਵੰਤ ਸਿੰਘ ਮਾਨ ਕਰਨ ਆਮ ਆਦਮੀ ਪਾਰਟੀ ਵਿੱਚ ਪ੍ਰੀਤ ਨਾਗਰਾ ਜੀ, ਆਮ ਆਦਮੀ।
ਸਾਡੇ ਭਗਵੰਤ ਮਾਨ ਜੀ ਜਿੰਦਾਬਾਦ, ਸਾਡੇ ਕੇਜਰੀਵਾਲ ਸਾਹਿਬ ਜਿੰਦਾਬਾਦ, ਸਾਡਾ ਪਿੰਡ ਮੰਡੋਫਲ ਜਿੰਦਾਬਾਦ, ਤੁਸੀਂ ਸਾਰੇ ਜਿੰਦਾਬਾਦ, ਸਾਡੀਆਂ ਭੈਣਾਂ ਜਿੰਦਾਬਾਦ, ਜਿਹਨੀ ਸਿਹਤ ਤੇ ਜਿੰਦਾਬਾਦ ਤੇ ਸਿਹਤ ਤੇ ਬੈਠੇ ਉਹ ਵੀ ਜਿੰਦਾਬਾਦ।
ਬੋਲੇ ਸੋ ਨਿਹਾਲ। ਮੋਹਰ ਕਿਤੇ ਲਾਉਣੀ ਹੈ? ਤੇ ਤੀਜੇ ਨੰਬਰ ਤੇ ਚੋਣ ਨਿਸ਼ਾਨਾ ਮੈਂ ਸ਼ਾਰਟ ਦੇ ਵਿੱਚ ਦੱਸਣੀ ਹੈ, ਜਿਹੜੀ ਸਾਡੀ ਦੋ ਸਾਲ ਦੀ ਕਾਰਗੁਜ਼ਾਰੀ ਹੈ।
ਘੱਟੋ ਘੱਟ ਪੰਜਾਹ ਦੇ ਕਰੀਬ ਸਾਡੇ ਨੌਜਵਾਨਾਂ ਨੇ ਜੁਆਇਨ ਕੀਤਾ ਹੈ। ਬੜਾ ਵਧੀਆ ਰਿਸਪੌਂਸ ਸਾਨੂੰ ਮਿਲ ਰਿਹਾ। ਅੱਜ ਘੱਟੋ ਘੱਟ ਦਸ ਪਿੰਡਾਂ 'ਚ ਮੈਂ ਤੇ ਰਾਏ ਸਾਹਿਬ ਤੇ ਤਾਂ ਚੇਅਰਮੈਨ ਸਾਹਿਬ, ਸਾਰੀ ਸਮੁੱਚੀ ਟੀਮ ਜਾ ਕੇ ਆਈ ਹੈ ਤੇ ਬਹੁਤ ਵਧੀਆ ਰਿਸਪੌਂਸ ਲੱਗ ਰਿਹਾ, ਕਿਉਂਕਿ ਜੋ ਦੋ ਸਾਲ ਦੇ ਵਿੱਚ ਸਾਡੇ ਮੁੱਖ ਮੰਤਰੀ ਸਾਹਿਬ ਨੇ ਕੰਮ ਕੀਤੇ ਹੈ, ਉਹਦੀ ਅੱਜ ਲੋਕੀ ਪੂਰੇ ਵਾਹ ਵਾਹ ਕਰ ਰਹੇ ਨੇ। ਕਿਸਾਨ ਵੀ ਅੱਜ ਖੁਸ਼ ਹੈ, ਸਾਡੇ ਹਿੰਦੂ ਭਰਾ, ਜਿੰਨੀਆਂ ਸਾਰੀਆਂ ਪੰਜਾਬ 'ਚ ਕਾਸਟਾਂ ਨੇ, ਚਾਹੇ ਐਸਸੀ ਭਰਾ ਨੇ, ਚਾਹੇ ਬੀਸੀ ਭਰਾ ਨੇ, ਉਹ ਬਹੁਤ ਜ਼ਿਆਦਾ ਖੁਸ਼ ਹੈ। ਸਾਨੂੰ ਪੂਰੀ ਆਸ ਹੈ ਜਦੋਂ ਇੱਕ ਜੂਨ ਨੂੰ ਵੋਟਾਂ ਪੈਣੀਆਂ ਤੇ ਚਾਰ ਜੂਨ ਨੂੰ ਜਦੋਂ ਰਿਜ਼ਲਟ ਆਉਣਾ, ਬਹੁਤ ਵੱਡੇ ਫਰਕ ਨਾਲ ਅਸੀਂ ਜਿੱਤਾਂਗੇ।
ਜੈ ਮਿਲਾਪ ਲੈਬੋਰਟਰੀ ਵੱਲੋਂ ਜਿਹੜੀ ਐਸੋਸੀਏਸ਼ਨ ਨੇ ਸਮਰਥਨ ਦਿੱਤਾ।
ਜੈ ਮੈਂ ਜੈ ਮਿਲਾਪ ਲੈਬੋਰਟਰੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਸਪੋਰਟ ਕੀਤੀ ਹੈ ਤੇ ਬਹੁਤ ਵਧੀਆ ਲੱਗ ਰਿਹਾ। ਘੱਟੋ ਘੱਟ ਡੇਢ ਸੌ ਦੇ ਕਰੀਬ ਪਰਿਵਾਰ ਨੇ, ਜਿਵੇਂ ਰਾਏ ਸਾਹਿਬ ਨੇ ਦੱਸਿਆ, ਜੋ ਵੀ ਇਹਨਾਂ ਦੀ ਸਮੱਸਿਆ ਨੇ ਆਉਣ ਵਾਲੇ ਟਾਈਮ 'ਚ ਉਹ ਵਿਧਾਨ ਸਭਾ 'ਚ ਉਠਾਉਣਗੇ, ਜੋ ਇਹਨਾਂ ਦੀ ਮੁਸ਼ਕਲ ਨੇ ਉਹ ਹੱਲ ਵੀ ਕਰਾਉਣਗੇ।
ਅ, ਸਾਡੇ ਹਲਕੇ ਦੇ ਪਿੰਡ ਐਮਐਲਏ ਸਾਹਿਬ ਤੇ ਗੁਰਪ੍ਰੀਤ ਸਿੰਘ ਜੀ ਜੀਪੀ ਆਏ ਸੀ। ਵੀਹ ਸੌ ਬਾਈ ਦੇ ਵਿੱਚ ਵੀ ਜਿਹੜਾ ਸਾਡੇ ਪਿੰਡ ਦੇ ਲੋਕਾਂ ਨੇ ਐਮਐਲਏ ਸਰਦਾਰ ਲਖਵੀਰ ਸਿੰਘ ਜੀ ਰਾਏ ਦੇ ਜੇਬ ਦੇ ਵਿੱਚ ਅਸੀਂ ਸਿਰ ਨਾਲ ਸਿਰ ਜੋੜ ਕੇ ਜਦੋਂ ਬੈਠੇ ਸੀ ਤਾਂ ਉਹਨਾਂ ਦੀ ਜੇਬ ਦੇ ਵਿੱਚ ਏਕਾ ਕਰਕੇ ਹਰਾ ਪੈਨ ਲਾਇਆ ਸੀ। ਉਹੀ ਹਰਾ ਪੈਨ ਅਸੀਂ ਆਪਣੇ ਮਾਣ ਨਾਲ ਤੇ ਦੋ ਸਾਲ ਦੀ ਜਿਹੜੀ ਕਾਰਗੁਜ਼ਾਰੀ ਹੈ ਉਹ ਤੋਂ ਖੁਸ਼ ਹੋ ਕੇ ਅੱਜ ਗੁਰਪ੍ਰੀਤ ਸਿੰਘ ਜੀ ਜੀਪੀ ਨੂੰ ਹਰਾ ਪੈਨ ਹੈ ਜਿਹੜਾ ਮੰਡੋਫਲ ਦੇ ਲੋਕਾਂ ਨੇ ਉਹਨਾਂ ਦੀ ਜੇਬ 'ਚ ਲਾਇਆ। ਤੇ ਸੱਚੇ ਪਾਤਸ਼ਾਹ ਸਾਹਿਬਜ਼ਾਦੇ ਅੱਗੇ ਅਰਦਾਸ ਵੀ ਕਰਾਂਗੇ ਕਿ ਗੁਰਪ੍ਰੀਤ ਸਿੰਘ ਜੀ ਜੀਪੀ ਸਾਡੀ ਜਿਹੜੀਆਂ ਇੱਛਾਵਾਂ ਨੇ ਉਹਨਾਂ ਤੇ ਖਰਾ ਉਤਰਨ ਤੇ ਸਾਹਿਬਜ਼ਾਦੇ ਉਹਨਾਂ ਤੇ ਮਿਹਰ ਕਰਨ ਤੇ ਚਾਰ ਤਰੀਕ ਨੂੰ ਉਹ ਲੋਕ ਸਭਾ ਦੀਆਂ ਪੌੜੀਆਂ ਚੜ੍ਹ ਕੇ ਸਾਡੇ ਲੋਕਾਂ ਦੀ ਗੱਲ ਕਰਨ।
ਕੀ ਵਿਸ਼ਵਾਸ ਦਵਾਇਆ ਪਿੰਡ ਵਾਸੀਆਂ ਨੇ?
ਉਹਨਾਂ ਨੇ ਕਿਹਾ ਇਹ ਸਾਡਾ ਪਿੰਡ ਹੈ ਜਿਹੜਾ ਮੰਡੋਫਲ ਪਿੰਡ ਹੈ, ਉਹ ਗਿਣਤੀ ਦੇ ਜਿਹੜੇ ਪਿੰਡ ਹੁੰਦੇ ਹੁੰਦੇ ਆ ਉਹ ਐਮ ਐਲ ਏ ਜਾਂ ਐਮ ਪੀਆਂ ਦੇ ਚਹੇਤੇ ਹੁੰਦੇ ਆ, ਉਹਨਾਂ ਦੇ ਵਿੱਚ ਮੰਡੋਫਲ ਪਿੰਡ ਇੱਕ ਹੈ। ਸੋ ਉਹਨਾਂ ਦਾ ਆਪਣਾ ਪਿੰਡ ਹੈ ਇਹ ਤੇ ਵੱਡੀ ਲੀਡ ਨਾਲ ਟਿਕਾ ਕੇ ਜਿਤਾਵਾਂਗੇ ਉਹਨਾਂ ਨੂੰ। ਇੱਕ ਤਰਫਾ ਜਿਹੜਾ ਲੋਕ ਆਪਣਾ ਮਤਦਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਰਾਣਾ ਹੈਰੀਟੇਜ ਸਰਹੰਦ ਅਤੇ ਅੱਤੇ ਵਾਲੀ ਵਿਖੇ ਜੋ ਕਿ ਸਾਡੇ ਆਮ ਆਦਮੀ ਪਾਰਟੀ ਦੇ ਸਮਾਗਮ ਚੱਲ ਰਹੇ ਨੇ, ਜਿੱਥੇ ਕਿ ਸਾਡੇ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਜੀ, ਜੋ ਕਿ ਸਾਡੇ ਐਮਪੀ ਦੇ ਕੈਂਡੀਡੇਟ ਨੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਤੋਂ, ਅਤੇ ਸਰਦਾਰ ਲਖਵੀਰ ਸਿੰਘ ਰਾਏ ਜੀ ਸਾਡੇ ਐਮ ਐਲ ਏ, ਬਹੁਤ ਹੀ ਨੇਕ ਅਤੇ ਇਮਾਨਦਾਰ ਅਤੇ ਸੂਝਵਾਨ ਪੜ੍ਹੇ ਲਿਖੇ ਸਾਡੇ ਐਮ ਐਲ ਏ ਸਾਹਿਬ, ਅੱਜ ਉਹਨਾਂ ਦੀ ਅਗਵਾਈ ਵਿੱਚ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਹੁੰਗਾਰਾ ਮਿਲਿਆ, ਜਿੱਥੇ ਕਿ ਪਿੰਡ ਅਰਾਈ ਮਾਜਰੇ ਤੋਂ ਅਤੇ ਸਰਹੰਦ ਤੋਂ ਅਤੇ ਹੋਰ ਵੱਖ-ਵੱਖ ਪਿੰਡਾਂ ਸ਼ਹਿਰਾਂ ਤੋਂ ਨੌਜਵਾਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਅਤੇ ਇਸ ਨਾਲ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਹੁੰਗਾਰਾ ਮਿਲੇਗਾ ਅਤੇ ਬਹੁਤ ਵੱਡੀ ਜਿੱਤ ਅਸੀਂ ਗੁਰਪ੍ਰੀਤ ਸਿੰਘ ਜੀਪੀ ਜੀ ਨੂੰ ਲਖਵੀਰ ਸਿੰਘ ਰਾਏ ਜੀ ਦੀ ਝੋਲੀ ਵਿੱਚ ਅਸੀਂ ਵੱਡੀ ਜਿੱਤ ਪਾਵਾਂਗੇ। ਅਤੇ ਜਿਹੜੇ ਵੀ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨ ਨੇ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਜਿਹੜੇ ਕਿ ਮੌਕੇ 'ਤੇ ਸਾਡੇ ਨਾਲ ਇੱਕ ਬੋਲ 'ਤੇ ਖੜ੍ਹੇ। ਅਤੇ ਮੈਂ ਵਿਸ਼ਵਾਸ ਦਿਵਾਉਂਦਾ ਗੁਰਪ੍ਰੀਤ ਸਿੰਘ ਜੀਪੀ ਜੀ ਨੂੰ ਅਤੇ ਲਖਵੀਰ ਸਿੰਘ ਰਾਏ ਜੀ ਨੂੰ ਕਿ ਅਸੀਂ ਭਾਰੀ ਬਹੁਮਤ ਨਾਲ ਗੁਰਪ੍ਰੀਤ ਸਿੰਘ ਜੀਪੀ ਨੂੰ ਜਿਤਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਿੰਬਰਪੁਰ ਜਿਹੜੀ ਮੀਟਿੰਗ ਹੋਈ ਹੈ, ਕੀ ਵਿਸ਼ਵਾਸ ਦਵਾਉਂਦਾ ਹੈ ਤੁਸੀਂ ਜੀਪੀ ਸਾਹਿਬ ਨੂੰ?
ਜੀਪੀ ਸਾਹਿਬ ਤੇ ਰਾਏ ਸਾਹਿਬ ਵੱਲੋਂ ਅੱਜ ਪਿੰਡ ਤਿੰਬਰਪੁਰ ਵਿਖੇ ਇੱਕ ਵਿਸ਼ਾਲ ਮੀਟਿੰਗ ਕੀ ਮੀਟਿੰਗ ਕੀਤੀ ਗਈ, ਪਰ ਉਹ ਇੱਕ ਵਿਸ਼ਾਲ ਰੈਲੀ ਦਾ ਰੂਪ ਧਾਰਨ ਕਰ ਗਈ, ਜਿੱਥੇ ਹਰੇਕ ਪਰਿਵਾਰ ਚੋਂ ਹਰੇਕ ਪਰਿਵਾਰ ਚੋਂ ਬੰਦੇ ਆਏ ਤੇ ਮਹਿਲਾਵਾਂ ਆਈਆਂ, ਬਜ਼ੁਰਗ ਆਏ, ਕਿਸਾਨ ਆਏ, ਕਿਉਂਕਿ ਉਹ ਸੀਐਮ ਸਾਹਿਬ ਦੇ ਕੰਮਾਂ ਤੋਂ ਖੁਸ਼ ਨੇ ਤੇ ਬਹੁਤ ਵਧੀਆ ਇਕੱਠ ਹੋਇਆ ਤੇ ਵਧੀਆ ਵੱਡੇ ਇਕੱਠ, ਭਾਰੀ ਇਕੱਠ ਕਹਿ ਸਕਦੇ ਹਾਂ ਜਿਹਨੂੰ, ਬਹੁਤ ਵਧੀਆ ਇਕੱਠ ਹੋਇਆ, ਜਿੱਥੇ ਜੀਪੀ ਸਾਹਿਬ ਤੇ ਵਿਸ਼ਵਾਸ ਹੋਇਆ ਕਿ ਅਸੀਂ ਆਉਣ ਵਾਲੇ ਦਿਨਾਂ ਵਿੱਚ ਜਦੋਂ ਅਸੀਂ ਚੋਣ ਜਿੱਤਦੇ ਹਾਂ, ਤੁਹਾਡੇ ਪਿੰਡ ਪੈਲਸ, ਗਰਾਊਂਡ ਅਤੇ ਹੋਰ ਜੋ ਸੁ- ਸੁਵਿਧਾਵਾਂ ਨੇ ਅਸੀਂ ਤੁਹਾਨੂੰ ਸਾਰੀਆਂ ਦੇਵਾਂਗੇ।
ਹਾਂ, ਕਿਵੇਂ ਦਾ ਮਾਹੌਲ ਆ ਇਲਾਕੇ ਦੇ ਵਿੱਚ, ਕੀ ਅਪੀਲ ਕਰਦੇ ਹੋ?
ਇਲਾਕੇ ਵਿੱਚ ਬਹੁਤ ਵਧੀਆ ਮਾਹੌਲ ਹੈ, ਬਹੁਤ ਭਰਮੀ। ਜਿੱਦਾਂ ਇੱਕ ਪਿੰਡ ਦੀ ਮੀਟਿੰਗ ਹੁੰਦੀ ਆ, ਜੇ ਐਦਾਂ ਲੱਗਦਾ ਜਿਵੇਂ ਦਸ ਪਿੰਡਾਂ ਦਾ ਇਕੱਠ ਕਰਿਆ ਹੋਵੇ, ਕਿਉਂਕਿ ਜਿੱਦਾਂ ਵਿਰੋਧੀਆਂ ਦੇ ਇਕੱਠ ਦੇਖਦੇ ਆ ਨਾ, ਉਹ ਉਹਨਾਂ ਦਾ ਦਸ ਪਿੰਡਾਂ ਦਾ ਇਕੱਠ ਤੇ ਰਾਏ ਸਾਹਿਬ ਤੇ ਜੀਪੀ ਸਾਹਿਬ ਦਾ ਇੱਕ ਪਿੰਡ ਇੱਕ ਪਿੰਡ ਦਾ ਇਕੱਠ ਕੀ ਮਾਰ ਪਾਉਂਦਾ ਆ, ਕਿਉਂਕਿ ਉਹਨਾਂ ਦੇ ਇਕੱਠਾਂ ਵਿੱਚ ਦੇਖਦੇ ਆ ਕਿ ਬ- ਬਲਾਕ ਸਰਹੰਦ ਦੇ ਬੰਦੇ ਬੈਠੇ ਸੰਗਤ 'ਚ ਹੁੰਦੇ ਨੇ ਕਿ ਸੰਗਤ ਬਣ ਕੇ ਹਰੇਕ ਇਕੱਠ 'ਚ ਉਹੀ ਬੰਦੇ ਪੰਜ ਚਾਰ ਬੰਦਿਆਂ ਦਾ ਹੀ ਘੇਰਾ ਰਹਿ ਗਿਆ ਜੀ।
ਕੀ ਅਪੀਲ ਕਰਦੇ ਲੋਕ?
ਅਸੀਂ ਅਪੀਲ ਕਰਦੇ ਹਾਂ ਤੇ ਵਿਰੋਧੀਆਂ ਨੂੰ ਵੀ ਅਪੀਲ ਕਰਦੇ ਹਾਂ ਕਿ ਸ਼ਬਦਾਂ ਦਾ ਕੰਟਰੋਲ ਕਰੋ, ਕਿਉਂਕਿ ਪਿਛਲੇ ਦਿਨੀ ਜਿੱਦਾਂ ਵੀਡੀਓ ਸੋਸ਼ਲ ਮੀਡੀਆ ਤੇ ਪਾ ਰਹੇ ਨੇ, ਉਹ ਤੈਨੂੰ ਰਗੜ ਦਾਂਗੇ, ਤੈਨੂੰ ਜਾੜ ਥੱਲੇ ਦੱਬ ਲਾਂਗੇ, ਇਹ ਇੱਕ ਪੜ੍ਹੇ ਲਿਖੇ ਬੰਦੇ ਦੀ ਨਿਸ਼ਾਨੀ ਨਹੀਂ ਹੈਗੀ ਕਿ ਸ਼ਬਦਾਂ ਦੇ ਕੰਟਰੋਲ ਕਰੋ, ਆਪਣੀ ਲਿਮਟ ਵਿੱਚ ਰਹੋ। ਹਰੇਕ ਬੰਦੇ ਨੂੰ ਲਿਮਟ 'ਚ ਰਹਿਣਾ ਚਾਹੀਦਾ। ਕਿੱਦਾਂ ਦੇ ਉਹ ਬੋਲ ਬੋਲ ਰਹੇ ਨੇ, ਕਿੱਦਾਂ ਹੰਕਾਰੀ ਬੋਲੀ ਬੋਲ ਰਹੇ ਨੇ। ਪਰਮਾ ਆਉਣ ਵਾਲੇ ਦਿਨਾਂ ਵਿੱਚ ਸ਼ਹੀਦਾਂ ਦੀ ਧਰਤੀ ਹੈ, ਪਰਮਾਤਮਾ ਗੁਰੂਆਂ ਪੀਰਾਂ ਦੀ ਵਸਾਈ ਧਰਤੀ ਹੈ, ਇੱਥੇ ਹੰਕਾਰੀ ਬੰਦਾ ਨਹੀਂ ਰਾਜ ਕਰ ਸਕਦਾ।